ਆ ਹਾਂਜੀ ਗੁਰਬਚਨ, ਕੀ ਹਾਲ ਆ?
ਵਧੀਆ ਵਧੀਆ ਵੀਰਾ ਸਿੰਘ, ਤੁਸੀਂ ਦੱਸੋ ਠੀਕ ਠਾਕ ਜੀ?
ਠੀਕ ਆ, ਵਧੀਆ ਵੀਰੇ। ਗੁਰਬਚਨ, ਅੱਜ ਦੋ ਵੜਾਂ ਆਪਣੇ ਕੋਲ, ਦੋਵੇਂ ਪਲੂਨ, ਪਹਿਲਾ ਪਹਿਲਾ ਸੂਆ।
ਹਾਂਜੀ ਹਾਂਜੀ।
ਇੱਕ ਵੱਛੀ ਇੱਧਰ ਆਪਾਂ ਦਿਖਾਈਏ ਤਾਂ ਪੰਦਰਾਂ ਕਿਲੋ ਤੋਂ ਬਾਹਰ-ਬਾਹਰ ਚੱਲਣ ਡਈ ਆ।
ਹਾਂਜੀ।
ਚੌਗੀ ਚਾਰ ਦੰਦ ਇਹ ਵੀ ਆ ਤੇ ਚੌਗੀ ਚਾਰ ਦੰਦ ਇਹ ਆਪਣੇ ਕੋਲ ਆ।
ਹਾਂਜੀ ਹਾਂਜੀ। ਹਾਂਜੀ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੇ ਸੂਈ ਨੂੰ ਵੀਰੇ ਦਸਵਾਂ ਦਿਨ, ਇਹਦੇ ਮਗਰ ਬੱਚਾ ਹੀ, ਉਹ ਬੱਚਾ ਖੜੇ ਵਿਖਾ ਦਿਓ ਜੀ।
ਲਓ ਜੀ, ਇੱਧਰ ਆ ਬੱਚਾ ਮਾਰੋ ਝਾਤ ਮੇਰਾ ਵੀਰ, ਠੀਕ ਆ ਜੀ। ਇਹ ਮਗਰ ਬੱਚਾ, ਦਸਵਾਂ ਦਿਨ ਹੈ ਅੱਜ ਆ ਬੱਚਾ ਜੇ ਬੱਚਾ ਮਗਰ ਇਹਦੇ। ਇਸ ਵਕਤ ਕਿੰਨੇ ਕੁ ਦੁੱਧ ਤੇ ਆ ਗਈ ਆ?
ਇਹ ਵੀਰੇ ਅਠਾਰਾਂ ਕਿਲੋ ਦੇ ਉੱਤੇ ਚੱਲਦੀ ਪਈ ਹੈ ਇਹ ਵੱਛੀ।
ਅਠਾਰਾਂ ਕਿਲੋ ਦੇ।
ਹਾਂਜੀ।
ਠੀਕ ਆ ਵੀਰੇ, ਬਾਕੀ ਚਵਾਈ ਪਸਮਾਈ ਦੀ ਆ ਓਕੇ?
ਹਾਂਜੀ ਹਾਂਜੀ, ਚਵਾਈ ਦੀ ਓਕੇ, ਕੋਈ ਪੁਰਸ਼ਟਾ ਗੰਢ ਨਾਲ ਹੋਵੇ ਆਪਣੀ ਜ਼ਿੰਮੇਵਾਰੀ ਹੈ ਜੀ।
ਠੀਕ ਆ, ਤੇ ਇਹ ਕਿੰਨੇ ਚ ਫਿਰ ਆਪਾਂ ਅੱਜ ਪਹੁੰਚ ਕਰਾ ਰਹੇ ਆ?
ਇਹ ਵੀਰੇ ਮੁੱਲ ਅੱਸੀ ਹਜ਼ਾਰ ਕਰਦੇ, ਤੁਸੀਂ ਟਾੜੇ ਵਾੜੇ ਕਰ ਦਿਓ, ਪਚੱਤਰ ਹਜ਼ਾਰ ਚ ਸੌ ਕਿਲੋਮੀਟਰ ਦੀ ਪਹੁੰਚ ਕਰਤੀ ਇਹਦੀ ਵੱਛੀ ਦੀ।
ਠੀਕ ਆ ਜੀ। ਲਓ ਜੀ, ਪਚੱਤਰ ਹਜ਼ਾਰ ਦੀ ਦੋਸਤੋ ਅੱਜ ਵੈੜ ਤੁਹਾਨੂੰ ਮਿਲ ਜੂਗੀ, ਸੌ ਕਿਲੋਮੀਟਰ ਤੱਕ ਪਹੁੰਚ ਹੋ ਜੂਗੀ।
ਹਾਂਜੀ।
ਪਲੂਣ ਪਹਿਲਾ ਸੂਆ ਵੱਛੀ ਤੁਹਾਨੂੰ ਦਿਖਾ ਰਹੇ ਆ, ਦਸਾਂ ਦਿਨਾਂ ਦੀ ਸੂਈ ਆ। ਆ ਜਿਹੜਾ ਹਵਾਨੇ ਲੇਵੇ ਤੋਂ ਤੁਸੀਂ ਇੱਕ ਆਈਡੀਆ ਲਾ ਲਿਆ ਜੇ, ਠੀਕ ਆ ਜੀ। ਤੇ ਬਾਕੀ ਥਣ ਤਕਰੀਬਨ ਹੱਥੀ ਮੁੱਠੀ ਵਾਲੇ ਆ ਦੋ ਵੱਛੀਆਂ ਨੂੰ। ਚਵਾਈ ਦੀਆਂ ਵੀਰ ਦੱਸ ਰਿਹਾ ਵੀ ਬਿਲਕੁਲ ਸਾਫ਼ ਸੁਥਰੀਆਂ ਨੇ, ਠੀਕ ਆ। ਸੋ ਪਚੱਤਰ ਹਜ਼ਾਰ ਦੀ ਇਹ ਪਹੁੰਚ ਹੋ ਜੂਗੀ। ਇੱਕ ਪੰਦਰਾਂ ਕਿਲੋ ਤੇ ਜਿਹੜੀ ਵੈੜ ਚੱਲਣ ਡਈ ਆ, ਉਹ ਵੀ ਜਾਇਜ਼ ਰੇਟ ਦੇ ਵਿੱਚ ਹੀ ਆ, ਠੀਕ ਆ। ਸੋ ਲੇਵੇ ਅਡਰ ਦੀਆਂ ਸਾਫ਼ ਸੁਥਰੀਆਂ ਨੇ, ਕੋਈ ਵੀ ਸੱਜਣ ਆਪਣਾ ਬਿਲਕੁਲ ਸਾਈ ਬਿਆਨਾ ਕਰੇ, ਇੱਥੇ ਆ ਕੇ ਆਪਣੀ ਦੋ ਡੰਗ ਚੋਵੋ, ਚਾਰ ਡੰਗ ਚੋਵੋ। ਆਹ ਦੇਖੋ ਜੀ, ਸੋਹਣੀ ਅਡਰ ਕੁਆਲਿਟੀ ਆ।